Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੀ ਮਹੀਨਾਵਾਰੀ ਬੈਠਕ ਨਵਾਂਸ਼ਹਿਰ ਵਿਖੇ ਹੋਈ। ਇਸ ਮੌਕੇ ਵੱਖ-ਵੱਖ ਮੁੱਦਿਆਂ ਉੱਤੇ ਵਿਚਾਰ ਚਰਚਾ ਹੋਈ ਤੇ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸੋ ਜਿਵੇਂ ਕਿ already in the meeting it was decided, Doctor J D Verma as chairman, Professor Bhutta, myself as president, Shri M P Pathak, he is the senior vice president, Shri Ramdhan Chaudhary, vice president, Missus Aruna Sharma, vice president in charge women wing.
ਇੱਕ ਮਿੰਟ, ਮੈਂ ਰਿਕੁਐਸਟ ਕਰਾਂਗਾ, ਇਹ ਦੁਬਾਰਾ ਅ, ਸਾਹਿਬ ਅ, ਪੜ੍ਹਨਗੇ। ਜਿਨ੍ਹਾਂ ਦਾ ਨਾਂ ਲੈਣਗੇ, ਇੱਕ ਵਾਰੀ ਉਹ ਖੜੇ ਹੋ ਕੇ ਸਾਰਿਆਂ ਨੂੰ ਇੰਟਰੋਡਿਊਸ ਕਰ ਦੇਣ ਆਪਣੇ ਆਪ ਨੂੰ। ਹਾਂ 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 ਡਾਇਰੈਕਟ। ਹਾਂ
ਬਸ।
ਮੈਂ ਹੀ ਕਹਿਣਾ ਸੀ, ਇਹੀ ਕਹਿਣਾ।
ਅੱਛਾ, ਇੰਟਰੋਡਕਸ਼ਨ ਲਈ, ਠੀਕ ਹੈ, thank you. ਦੇਖੋ chairman. Sir, I am repeating once again. Doctor J D Verma is the chairman. Myself, S K Bhutta, your new president. Shri M P Pathak, our senior vice president and founder member. Shri Ramdhan Chaudhary, Chaudhary Sahab ਇਤਫਾਕਨ ਨਹੀਂ ਆਏ। Missus Aruna Sharma, she is the vice president in charge of women wing. Shri S K Puri, General Secretary of the Association. Shri Husan Lal Bali, Secretary of the Association. Professor Ajit Sareen, he is the Joint Secretary. Shri Ashok Sharma, Finance Secretary. Shri Prem Chawla, he is Co-Finance Secretary. Prem ji ਆਏ ਹੋਏ ਆ।
ਉਹ ਖੜੇ ਹੋ ਗਏ।
Shri Lalit Ori, he is away to Canada. Shri Lakhvir Singh, Sardar Lakhvir Singh, Co-Secretary Cultural Affairs. Shri Purushottam Bains is the Press Secretary. Shri Subhash Arora, Press Secretary.
Shri Gurcharan Arora. Refreshment ਹੋਈ, ਰਿਫਰੈਸ਼ਮੈਂਟ ਦੇ ਨਾਲ ਦੇਸੀ ਘਿਓ ਗ੍ਰੈਂਡਸਨਸ ਦੇ ਉਸ ਖੁਸ਼ੀ- ਉਸ ਖੁਸ਼ੀ ਦੇ ਵਿੱਚ ਜਿਹੜਾ ਹੈਗਾ ਲੱਡੂ, ਇਹਨਾਂ ਨੂੰ ਅਸੀਂ ਸਪੈਸ਼ਲ ਰਿਕੁਐਸਟ ਕੀਤੀ, you must be present, ਔਰ ਉਹਨੇ ਸਾਡੀ ਰਿਕੁਐਸਟ ਮੰਨੀ। Thank you very much.
ਮੈਨੂੰ ਹੁਣੇ ਹੀ ਪਤਾ ਲੱਗਾ ਵੀ ਟਵਿੰਸ ਹੋਏ ਆ। ਮੈਂ ਇੱਕ ਸੁਜੈਸ਼ਨ ਦੇਣ ਲੱਗਾ, it's not a compulsion. ਇਸ ਵਾਰੀ ਤਾਂ ਲੱਡੂ ਆ ਗਏ, ਦੂਸਰੇ ਬੇਟੇ ਦਾ ਵੀ ਕੋਈ ਨਾ ਕੋਈ ਖਿਲਾਉਣਾ ਪਊ ਤੁਹਾਨੂੰ। ਬੇਟੀ ਹੈ, ਫਿਰ ਤਾਂ ਲਕਸ਼ਮੀ ਆਈ ਜੀ, ਫਿਰ ਤਾਂ ਬਹੁਤ ਵਧੀਆ ਗੱਲ ਆ। ਫੈਮਿਲੀ ਫਿਲਹਾਲ ਤਾਂ ਕੰਪਲੀਟ ਹੋ ਗਈ ਆ, ਬਾਕੀ ਮਾਲਕ ਦੀ ਇੱਛਾ ਵਾ।
ਸੋ ਆਨਰੇਬਲ ਮੈਂਬਰਸ, ਅਸੀਂ ਲਾਸਟ ਇੱਕ ਐਗਜ਼ੈਕਟਿਵ ਮੀਟਿੰਗ ਕੀਤੀ ਸੀ। ਉਸ ਐਗਜ਼ੈਕਟਿਵ ਮੀਟਿੰਗ 'ਚ ਕੁਝ ਇੱਕ ਡਿਸੀਜਨ ਲਗਾਏ ਸੀਗੇ regarding publication of directory, regarding new membership, regarding refreshment, number of decisions were taken. ਉਹਨਾਂ ਦਾ we want to keep in the house ਔਰ ਤੁਹਾਡੇ ਕੋਲ ਅਨੁਮੋਦਨ ਲੈਣਾ ਚਾਹੁੰਦੇ ਹਾਂ। ਤੇ ਮੈਂ ਹੁਣ ਰਿਕੁਐਸਟ ਕਰਾਂਗਾ ਆਪਣੇ ਜਨਰਲ ਸੈਕਟਰੀ ਸ਼੍ਰੀ ਐਸ ਕੇ ਪੁਰੀ ਨੂੰ ਵੀ ਉਹ ਕੰਡਕਟ ਕਰਨ ਮੀਟਿੰਗ ਨੂੰ, ਪ੍ਰੋਸੀਡਿੰਗਸ ਆਫ the meeting, ਔਰ ਜੋ ਵੀ ਸਾਡਾ ਡਿਸਾਈਡ ਹੋਇਆ ਉਹ ਰੂਬਰੂ ਹੋਣ ਤੁਹਾਡੇ ਨਾਲ। Thank you very much, sir. Thank you.
Thank you sir. ਮੈਂ ਵੀ ਜਿਸ ਤਰ੍ਹਾਂ ਸਾਡੇ ਚੇਅਰਮੈਨ ਡਾਕਟਰ ਵਰਮਾ ਜੀ ਨੇ, ਪ੍ਰੈਜ਼ੀਡੈਂਟ ਪ੍ਰੋਫੈਸਰ ਬੂਟਾ ਜੀ ਨੇ ਅਸ਼ੋਰ ਕੀਤਾ ਹੈ ਕਿ ਮੈਨੂੰ ਅ, ਮੌਕਾ ਦਿੱਤਾ ਗਿਆ ਸਾਨੂੰ, ਮੈਂ ਵੀ ਅਸ਼ੋਰ ਕਰਦਾ ਵੀ ਮੈਨੂੰ ਜਨਰਲ ਸੈਕਟਰੀ ਤੁਸੀਂ ਬਣਾਇਆ, ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਂ ਅਸ਼ੋਰ ਕਰਦਾ ਸਭ ਤੋਂ ਪਹਿਲੇ ਵੀ ਇਸ ਐਸੋਸੀਏਸ਼ਨ ਦੀ ਜਿਹੜੀ ਸੇਵਾ ਹੈ ਵੱਧ ਤੋਂ ਵੱਧ ਦਿਲ ਲਗਾ ਕੇ ਕਰਾਂਗਾ। ਮੈਂ ਸਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ਼ੁਰੂ ਕੀਤੀ ਜਾਵੇ। ਜਿਹੜੀ ਸਾਡੀ ਐਗਜ਼ੀਕਿਊਟਿਵ ਮੀਟਿੰਗ ਹੋਈ ਸੀਗੀ ਕਮੇਟੀ ਦੀ, ਉਹਦੇ ਵਿੱਚ ਡਾਇਰੈਕਟਰੀ ਵਾਸਤੇ ਅਸੀਂ ਫਾਈਨਲਾਈਜ਼ ਕੀਤਾ ਸੀ, ਜਿਹੜਾ ਕਿ ਅੱਜ ਸਾਨੂੰ ਐਡਾ ਵੱਡਾ ਰਿਸਪੌਂਸ, ਅੱਜ ਅਸੀਂ ਸਵੇਰ ਦੇ ਅੱਧੇ ਘੰਟੇ ਤੋਂ ਉਹਦੇ ਵਿੱਚ ਹੀ ਸਾਡੇ ਸਾਰੇ ਮੈਂਬਰ ਬਿਜੀ ਨੇ, ਬਹੁਤ ਰਿਸਪੌਂਸ ਹੈ। ਔਰ ਇਹ ਕੰਮ ਬੜਾ ਟੀਡੀਅਸ ਹੁੰਦਾ ਹੈ। ਇਹ ਇੰਨਾ ਅ, ਮਤਲਬ ਪਲੈਨਡ ਵੇ ਨਾਲ ਚੱਲਣ ਦੇ ਬਾਵਜੂਦ ਵੀ it will take. Shri M P Pathak ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨੂੰ ਕਨਵੀਨਰ ਬਣਾਇਆ ਗਿਆ। ਸ਼੍ਰੀ ਅਜੀਤ ਸਿੰਘ ਮੈਂਬਰ ਨੇ, ਸ਼੍ਰੀ ਅਸ਼ੋਕ ਸ਼ਰਮਾ ਜੀ ਮੈਂਬਰ ਨੇ ਕਮੇਟੀ ਦੇ, ਸਤਪਾਲ ਸ਼ਰਮਾ ਮੈਂਬਰ ਨੇ, ਸ਼੍ਰੀ ਰਾਜੇਸ਼ ਛਿੱਬਾ ਜੀ ਮੈਂਬਰ ਨੇ ਉਹਦੇ, ਸ਼੍ਰੀ ਰਾਕੇਸ਼ ਜੋਤੀ ਮੈਂਬਰ ਨੇ। ਇਹ ਜਿਹੜੀ ਡਾਇਰੈਕਟਰੀ ਸ਼ਾਇਆ ਕੀਤੀ ਜਾਏਗੀ, ਬਣਾਈ ਜਾਏਗੀ, ਪਬਲਿਸ਼ ਕੀਤੀ ਜਾਏਗੀ, ਇਹ ਪੂਰੀ ਕਮੇਟੀ ਇਹਨੂੰ ਲੁੱਕ ਆਫਟਰ ਕਰੇਗੀ। ਇਹ ਆਪਣਾ ਆਪਣਾ ਕੰਮ ਸਾਰੇ ਡਿਵਾਈਡ ਕਰ ਲੈਣਗੇ ਬੈਠ ਕੇ, ਤੇ ਉਹ ਅ, ਕੋਸ਼ਿਸ਼ ਕੀਤੀ ਜਾਏਗੀ ਕਿ ਜਲਦੀ ਤੋਂ ਜਲਦੀ ਜਿਹੜੀ ਇਹ ਡਾਇਰੈਕਟਰੀ ਪਬਲਿਸ਼ ਹੋ ਕੇ ਤੁਹਾਡੇ ਮੈਂਬਰਸ ਦੇ ਹੱਥਾਂ ਵਿੱਚ ਆਵੇ।
ਅੱਜ ਹਲਕਾ ਬੰਗਾ, ਨਵਾਂਸ਼ਹਿਰ ਤੇ ਬਲਾਚੌਰ ਤਿੰਨ ਹਲਕਿਆਂ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ, ਉਹਨਾਂ ਦਾ ਇੱਥੇ ਬੁਲਾਏ ਸੀ ਮੈਂ ਮੀਟਿੰਗ, ਧੰਨਵਾਦ ਕੀਤਾ, ਕਿਉਂਕਿ ਪਿੱਛੇ ਜਿਹੜੀ ਚੋਣ ਹੋ ਕੇ ਹਟੀ ਹੈ ਲੋਕ ਸਭਾ ਦੀ, ਉਸ ਚੋਣ ਦੇ ਵਿੱਚ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀ, ਉਹਨਾਂ ਨੇ ਆਪਣੀ ਆਪਣੀ ਡਿਊਟੀ ਜਿਹੜੀ ਆ ਬੜੇ ਇਮਾਨਦਾਰੀ ਨਾਲ ਨਿਭਾਈ ਆ, ਜਾਨ ਤੋੜ ਕੇ ਕੰਮ ਕੀਤਾ ਔਰ ਪੂਰੀ ਸੁਹਿਰਦਤਾ ਦੇ ਨਾਲ, ਮਿਹਨਤ ਦੇ ਨਾਲ ਕੰਮ ਕੀਤਾ। ਨਤੀਜਾ ਭਾਵੇਂ ਕੋਈ ਆਇਆ ਹੋਵੇ, ਪਰ ਵਰਕਰਾਂ ਵੱਲੋਂ, ਲੀਡਰਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ। ਇਸੇ ਕਰਕੇ ਸਾਡੇ ਬੰਗੇ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੌਰ ਸੁੱਖੀ ਜੀ ਸਮੇਤ ਸਾਡੀ ਸਾਰੀ ਲੀਡਰਸ਼ਿਪ ਜਿੰਨੀ ਸੀ, ਉਹਨਾਂ ਨੂੰ ਸੱਦ ਕੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਔਰ ਅੱਗੇ ਲਈ ਸਮੀਖਿਆ ਵੀ ਕੀਤੀ ਆ। ਵਰਕਰਾਂ ਨੇ ਜਿਹੜੀਆਂ ਰਾਵਾਂ ਦਿੱਤੀਆਂ ਨੇ ਤੇ ਹੋਰ ਰਾਵਾਂ ਲਈ ਵੀ ਕਿ ਪਾਰਟੀ ਨੂੰ ਕਿਵੇਂ ਪੈਰਾਂ ਸਿਰ ਖੜ੍ਹਾ ਕੀਤਾ ਜਾਵੇ, ਜੋ ਪਾਰਟੀ ਅੱਜ ਨੀਚੇ ਆਈ ਹੈ ਉਹਨੂੰ ਕਿਵੇਂ ਉੱਤੇ ਲਿਆਂਦਾ ਜਾਵੇ। ਬੜੀ ਗੰਭੀਰਤਾ ਦੇ ਨਾਲ, ਵਿਸਥਾਰ ਨਾਲ ਮਤਲਬ ਵਿਸ਼ਲੇਸ਼ਣ ਕਰਨ ਦੀ ਲੋੜ ਆ ਔਰ ਅਸੀਂ ਜਿਹੜੀ ਹੈ ਸਾਡੀ ਲੀਡਰਸ਼ਿਪ ਬੈਠ ਕੇ ਇਹ ਸਮੀਖਿਆ ਵੀ ਕਰਾਂਗੇ ਗੰਭੀਰਤਾ ਨਾਲ, ਕਿੱਥੇ ਕਿੱਥੇ ਕਮੀ ਆ, ਉਹਨੂੰ ਕਿਵੇਂ ਦੂਰ ਕੀਤਾ ਜਾਵੇ, ਅੱਗੇ ਨੂੰ ਪਾਰਟੀ ਨੂੰ ਲੋਕਾਂ ਵਿੱਚ ਪ੍ਰਮਾਣਿਤ ਕਰਨ ਦੇ ਕੀ ਹੀਲੇ ਵਸੀਲੇ ਕੀਤੇ ਜਾਣ, ਉਹਦੇ ਤੇ ਡੂੰਘਾਈ ਨਾਲ ਸੋਚਿਆ ਜਾਊਗਾ। ਸੋ ਮੈਂ ਸਮਝਦਾ ਕਿ ਇਸ ਹਲਕੇ ਦੇ ਵਿੱਚ ਜਿੱਥੇ ਵਰਕਰਾਂ ਨੇ ਪੂਰਾ ਜਾਨ ਤੋੜ ਕੇ ਕੰਮ ਕੀਤਾ, ਲੀਡਰਾਂ ਨੇ ਜਾਨ ਤੋੜ ਕੇ ਕੰਮ ਕੀਤਾ, ਉੱਥੇ ਜ਼ਿਲ੍ਹਾ ਜਥੇਬੰਦੀ ਵੱਲੋਂ ਤੇ ਹੇਠਾਂ ਤੇ ਦੋ ਬੰਦਿਆਂ ਵਿਰੁੱਧ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਜਿਹੜੀ ਸੁਧਾਰਿਆ ਵੀ ਸੁਧਾਰ ਨਹੀਂ ਹੋ ਸਕਦੀ। ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸੁਧਾਰ ਕੇ ਸੁਧਰ ਨਹੀਂ ਸਕਦੀਆਂ, ਬਹੁਤ ਸਾਰੀਆਂ ਕਮੀਆਂ ਜਿਹੜੀਆਂ ਦੂਰ ਕੀਤੀਆਂ ਜਾ ਸਕਦੀਆਂ, ਪਰ ਦੋ ਬੰਦਿਆਂ ਬਾਰੇ, ਇੱਕ ਤਾਂ ਸਿੰਗਲਾ ਜੀ ਬਾਰੇ ਤੇ ਇੱਕ ਭਲਵਾਨ ਭੁਪਿੰਦਰ ਭਲਵਾਨ ਜਾਡਲਾ, ਉਹਦੇ ਬਾਰੇ ਜ਼ਿਲ੍ਹਾ ਜਥੇਬੰਦੀ ਨੇ ਰਿਕਮੈਂਡ ਕੀਤਾ ਵੀ ਪਾਰਟੀ ਤੋਂ ਉਹਨਾਂ ਨੂੰ ਐਕਸਪੈਲ ਕੀਤਾ ਜਾਵੇ ਤੇ ਸਾਰੀ ਜਥੇਬੰਦੀ ਵੱਲੋਂ, ਜ਼ਿਲ੍ਹੇ ਵੱਲੋਂ ਉਹਨੂੰ ਐਕਸਪੈਲ ਕਰਤਾ ਤੇ ਜਿਹੜਾ ਹੈਗਾ ਭੁਪਿੰਦਰ ਭਲਵਾਨ, ਉਹਨੂੰ ਜਿਹੜੀ ਉਹਨਾਂ ਦੀ ਬੀ ਸੀ ਸੈੱਲ ਦਾ ਸੀ, ਉਹਨਾਂ ਵੱਲੋਂ ਵੀ ਐਕਸਪੈਲ ਕਰਤਾ ਤੇ ਡਾਕਟਰ ਸਾਹਿਬ ਅਨੁਸ਼ਾਸਨ ਕਮੇਟੀ ਦੇ ਮੈਂਬਰ ਨੇ, ਇਹਨਾਂ ਨੇ ਵੀ ਜ਼ਿਲ੍ਹਾ ਜਥੇਬੰਦੀ ਦੀ ਰਿਪੋਰਟ ਨੂੰ ਸਵੀਕਾਰ ਕਰਕੇ ਸਿੰਗਲਾ ਸਾਹਿਬ ਨੂੰ ਵੀ ਪਾਰਟੀ ਤੋਂ ਐਕਸਪੈਲ ਕਰਨ ਦਾ ਕਹਿਤਾ।
ਠੀਕ ਹੈ। ਅ, ਪ੍ਰੋਫੈਸਰ ਸਾਹਿਬ, ਇੱਕ ਖਬਰਾਂ ਦੋ ਦਿਨ ਤੋਂ ਚੱਲ ਰਹੀਆਂ ਕਿ ਤੁਹਾਡੇ ਵੱਲੋਂ ਬੀਜੇਪੀ ਨਾਲ ਸਮਝੌਤਾ ਕਰਾਉਣ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ ਪਿਛਲੇ ਟਾਈਮ ਦੇ। ਕਿਆ ਇਦਾਂ ਦੀਆਂ ਗੱਲਾਂ ਸਹੀ ਨੇ ਤੇ ਕਿਆ ਦੁਬਾਰਾ ਆਪਾਂ ਕਰਾਂਗੇ ਜੇ ਮਤਲਬ ਇਹ ਗੱਲਾਂ ਸਹੀ ਕੋਸ਼ਿਸ਼ਾਂ, ਕਿਉਂਕਿ ਤੁਹਾਨੂੰ ਇੱਕ ਸੂਤਰਧਾਰ ਦੱਸਿਆ ਜਾ ਰਿਹਾ ਜੋ ਨਿਊਜ਼ ਆ ਰਹੀਆਂ।
ਨਹੀਂ ਨਹੀਂ, ਉਹ ਗੱਲ ਇਹ ਆ, ਇਹ ਵੱਖਰੀ ਗੱਲ ਆ। ਚਲੋ ਸੂਤਰਧਾਰ ਉਦੋਂ ਅਸੀਂ ਕੋਸ਼ਿਸ਼ ਤਾਂ ਕੀਤੀ, ਸਾਡੀ ਮੇਰੀ ਆਪਣੀ ਜਾਤੀ ਰਾਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਇੱਕ ਧਿਰ ਦੇ ਨਾਲ ਖੜ੍ਹਨਾ ਪਏਗਾ। ਇੱਕ ਧਿਰ ਜਿਹੜੀ ਪੰਥਕ ਧਿਰ ਦੇ ਤੌਰ 'ਤੇ ਸਾਹਮਣੇ ਆਈ ਆ, ਅਸੀਂ ਉਸ ਪਾਸੇ ਵੀ ਜਾ ਨਾ ਸਕੇ ਬਦਕਿਸਮਤੀ ਨਾਲ। ਅਤੇ ਇੱਕ ਸੀਗੀ ਐਨ ਡੀ ਏ ਦੇ ਵਿੱਚ ਅਸੀਂ ਜਿਹੜੀਆਂ ਸ਼ਰਤਾਂ ਰੱਖੀਆਂ ਸੀ ਉਹ ਪ੍ਰਵਾਨ ਕਰਕੇ ਮੰਨਣ ਲਈ, ਮਤਲਬ ਉੱਧਰ ਕੁਦਰਤੀ ਤੌਰ 'ਤੇ ਸਾਡਾ ਉਸ ਗੱਲ 'ਤੇ ਟੁੱਟ ਗਿਆ।
ਸੋ ਇਸ ਲਈ ਹੁਣ ਮੇਨ ਮੁੱਖ ਕਾਰਨ ਜਿਹੜੀ ਮੈਂ ਗੱਲ ਕੀਤੀ ਆ, ਇਹ ਕੀਤੀ ਸੀ ਵੀ ਹਾਰ ਦਾ ਕਾਰਨ ਵੱਡਾ ਇਹ ਬਣਿਆ ਵੀ ਅਸੀਂ ਨਾ ਇੱਧਰ ਕੇ ਨਾ ਉੱਧਰ ਕੇ, ਅਸੀਂ ਕਿਸ ਧਿਰ ਨਾਲ ਖੜ੍ਹੇ ਹਾਂ ਇਹ ਅਸੀਂ ਲੋਕਾਂ ਨੂੰ ਦੱਸ ਨਹੀਂ ਪਾਏ। ਸੋ ਜਿਹਦੇ ਕਾਰਨ ਜਿਹੜਾ ਸਾਡੀ ਹਾਰ ਦਾ ਕਾਰਨ ਬਣਿਆ।
ਕਿਆ ਜਿਹੜੇ ਦੋ ਆਜ਼ਾਦ ਕੈਂਡੀਡੇਟ ਜਿੱਤੇ ਨੇ, ਕਿਆ ਇਹ ਕਿਤੇ ਨਾ ਕਿਤੇ ਲੱਗ ਰਿਹਾ ਕਿ ਹੁਣ ਪੰਥਕ ਜਿਹੜੇ ਲੋਕ ਨੇ ਉਹ ਉਹਨਾਂ ਨੂੰ ਮਤਲਬ ਆਪਣਾ ਲੀਡਰ ਮੰਨ ਰਹੇ ਨੇ ਤੇ ਅਕਾਲੀ ਦਲ ਪਿਛੜ ਗਿਆ ਹੈ, ਕੁਛ ਇਸ ਤਰ੍ਹਾਂ ਦਾ ਵੀ?
ਤੇ ਚਲੋ ਇਹ ਤਾਂ ਫਿਊਚਰ 'ਚ ਪਤਾ ਲੱਗੇਗਾ ਵੀ ਮਤਲਬ ਕਿਸ ਹਿਸਾਬ ਦੀ ਉਹ ਲੈ ਕੇ ਪੰਥਕ ਧਿਰਾਂ ਨੂੰ, ਪੰਥਕ ਵਿਚਾਰਧਾਰਾ ਨੂੰ ਲੈ ਕੇ ਅ, ਚੱਲਦੇ ਨੇ ਤੇ ਉਸ ਮੁਤਾਬਕ ਹੀ ਅ, ਵੀ, ਅ, ਫੈਸਲਾ ਹੋਊਗਾ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।